ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh PATTI। ਅੱਜ ਆਪਾਂ ਗੱਲ ਕਰਦੇ ਹਾਂ ਕਿ ਕੈਂਸਰ ਕਿਹੜੇ ਕਿਹੜੇ ਭੋਜਨ ਖਾਣ ਦੇ ਨਾਲ ਕੈਂਸਰ ਹੋਣ ਦੇ ਖਤਰੇ ਜ਼ਿਆਦਾ ਹੁੰਦੇ ਨੇ। ਤੇ ਕੈਂਸਰ ਇੱਕ ਬੜੀ ਨਾਮੁਰਾਦ ਬਿਮਾਰੀ ਹੈ। ਹਾਲਾਂਕਿ ਕੈਂਸਰ ਦੇ ਕਈ ਕਾਰਨ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਕਾਰਨ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਅਸੀਂ ਕੰਟਰੋਲ ਨਹੀਂ ਕਰ ਸਕਦੇ, ਜਿਵੇਂ ਕੋਈ ਜੈਨੇਟਿਕਲੀ ਕਾਜ਼ ਆ ਜਾਂ ਕੋਈ ਇਨਵਾਇਰਮੈਂਟਸ ਹੈ। ਲੇਕਿਨ ਫਿਰ ਵੀ ਕੁਛ ਇੱਦਾਂ ਦੇ ਕਾਰਨ ਵੀ ਹੁੰਦੇ ਆ ਕਿ ਜਿਹੜੇ ਅਸੀਂ ਕੰਟਰੋਲ ਕਰ ਸਕਦੇ ਹਾਂ, ਜਿਵੇਂ ਖੁਰਾਕ ਜਾਂ ਆਪਣੇ ਜੀਵਨ ਸ਼ੈਲੀ ਜਿਹੜੀ ਵਧੀਆ ਹੈਗੀ, ਸਿਹਤਮੰਦ। ਅਤੇ ਉਹ ਜਿਹੜੇ ਖੋਜਾਂ ਦੱਸਦੀਆਂ ਨੇ ਕਿ ਕਿਹੜੇ ਕਿਹੜੇ ਭੋਜਨ ਆ ਜਿਹੜੇ ਕੈਂਸਰ ਦੇ ਖਤਰੇ ਨੂੰ ਵਧਾ ਦਿੰਦੇ ਆ ਜਾਂ ਉਹਦੇ ਵਿੱਚ ਯੋਗਦਾਨ ਪਾਉਂਦੇ ਆ ਹੋਰਨਾਂ ਕਾਰਨਾਂ ਦੇ ਨਾਲ, ਕਿਉਂਕਿ ਕੈਂਸਰ ਦਾ ਸਿਰਫ ਇੱਕ ਕਾਰਨ ਨਹੀਂ ਹੁੰਦਾ। ਉਹਨਾਂ ਬਾਰੇ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ, ਕਿਉਂਕਿ ਕਾਫੀ ਹੱਦ ਤੱਕ ਜਿਹੜੇ ਕੈਂਸਰ ਨਾਲ ਮੌਤਾਂ ਹੁੰਦੀਆਂ ਨੇ ਔਰ ਬੜਾ ਮਹਿੰਗਾ ਇਲਾਜ ਹੈ ਕੈਂਸਰ ਦਾ। ਹੁਣ ਸਾਡੀ ਖੁਰਾਕ ਕੈਂਸਰ ਦੇ ਜੋਖਮ ਜਿਹੜਾ ਵਾ ਉਹਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ? ਹਾਲਾਂਕਿ ਕੋਈ ਵੀ ਇਸ ਤਰ੍ਹਾਂ ਦਾ ਇੱਕ ਕੋਈ ਖਾਣਾ ਨਹੀਂ ਜਿਹਦੇ ਬਾਰੇ ਆਪਾਂ ਗੱਲ ਕਰ ਲਈਏ ਕਿ ਜਿਹੜਾ ਕੈਂਸਰ ਦਾ ਇਕੱਲਾ ਇੱਕੋ ਖਾਣਾ ਹੀ ਕਾਰਨ ਬਣ ਸਕਦਾ, ਪਰ ਫਿਰ ਵੀ ਜੋ ਖੋਜਾਂ ਦੱਸਦੀਆਂ ਨੇ ਕਿ ਉਹ ਕੁਝ ਖਾਣੇ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਜਿਹੜੇ ਜੋਖਮ ਨੂੰ ਘਟਾ ਵਧਾ ਸਕਦੇ ਆ। ਆਪਾਂ ਇੱਥੇ ਅੱਜ ਸਿਰਫ ਗੱਲ ਕਰਨੀ ਹੈ ਕਿ ਵਧਾ ਕਿਹੜੇ ਸਕਦੇ ਨੇ, ਹੈਲਪ ਕਿਹੜੇ ਕਰ ਸਕਦੇ ਨੇ, ਉਹਦੇ 'ਤੇ ਆਪਾਂ ਅਲੱਗ ਗੱਲ ਕਰਾਂਗੇ। ਇੱਕ ਤਾਂ ਅਗਰ ਅਸੀਂ ਸਿਹਤਮੰਦ ਸਰੀਰ ਦਾ ਆਪਣਾ ਜਿਹੜਾ ਵਜ਼ਨ ਹੈ ਉਹਨੂੰ ਸਿਹਤਮੰਦ ਲੈਵਲ 'ਤੇ ਰੱਖੀਏ, ਯਾਨੀ ਕਿ ਜਿੰਨਾ ਚਾਹੀਦਾ, ਉਹਦੇ ਵਾਸਤੇ ਫਿਰ ਸਾਨੂੰ ਸਿਹਤਮੰਦ ਖੁਰਾਕ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ। ਸਿਹਤਮੰਦ ਖੁਰਾਕ ਸਿਹਤਮੰਦ ਵਜ਼ਨ ਨੂੰ ਬਣਾਈ ਰੱਖਣ ਦੇ ਵਿੱਚ ਸਹਾਇਤਾ ਕਰਦੀ ਹੈ। ਸ਼ਰਾਬ ਤੋਂ ਬਚ ਕੇ ਰਹੀਏ ਜਾਂ ਬੜਾ ਸੀਮਿਤ ਕਰੀਏ ਉਹਨੂੰ, ਜਾਂ ਸਿਗਰਟ ਬੀੜੀ ਵਗੈਰਾ ਤੋਂ, ਜਾਂ ਪੌਸ਼ਟਿਕ ਤੱਤਾਂ ਨਾਲ ਭਰਪੂਰ ਅਗਰ ਭੋਜਨ ਅਸੀਂ ਲਵਾਂਗੇ ਤਾਂ ਉਹ ਸਾਨੂੰ ਕੈਂਸਰ ਤੋਂ ਬਚਾਉਣ ਦੇ ਵਿੱਚ ਹੈਲਪ ਕਰ ਸਕਦਾ। ਪਰ ਆਪਾਂ ਅੱਜ ਗੱਲ ਕਰਨੀ ਹੈ ਉਹ ਕਿਹੜੇ ਭੋਜਨ ਨੇ ਜਿਹੜੇ ਸਾਨੂੰ ਪਰਹੇਜ਼ ਕਰਨੇ ਚਾਹੀਦੇ, ਜਿਵੇਂ ਬਹੁਤ ਜ਼ਿਆਦਾ ਪ੍ਰੋਸੈਸਡ ਜਿਹੜੇ ਫੂਡ ਹੁੰਦੇ ਨੇ, ਜਿਵੇਂ ਲਾਲ ਮੀਟ, ਲਾਲ ਮਾਸ ਜਾਂ ਰੈੱਡ ਮੀਟ, ਰਿਫਾਈਨਡ ਭੋਜਨ ਜਿਹੜੇ ਹੁੰਦੇ ਨੇ, ਜਾਂ ਮਿੱਠੇ ਪੀਣ ਵਾਲੇ ਪਦਾਰਥ ਆ ਜਿਹੜੇ, ਚਾਹੇ ਉਹ ਕੋਲਡ ਡਰਿੰਕ ਆ, ਐਨਰਜੀ ਡਰਿੰਕ ਆ, ਜਾਂ ਕਈ ਤਰ੍ਹਾਂ ਦੇ ਡਾਇਟ ਸੋਡੇਜ਼ ਨੇ, ਉਹਨਾਂ ਸਾਰਿਆਂ ਬਾਰੇ ਅੱਜ ਆਪਾਂ ਇੱਕ ਗੱਲ ਕਰਦੇ ਹਾਂ।
ਹੁਣ ਉਹ ਭੋਜਨ ਜਿਹੜੇ ਕੈਂਸਰ ਦਾ ਕਾਰਨ ਬਣ ਸਕਦੇ ਆ, ਜਿਵੇਂ ਪ੍ਰੋਸੈਸਡ ਮੀਟ, ਕਿਉਂਕਿ ਪ੍ਰੋਸੈਸਡ ਮੀਟ ਨੂੰ ਨਮਕ ਬਹੁਤ ਲਗਾਇਆ ਗਿਆ ਹੁੰਦਾ, ਜਾਂ ਉਹਨੂੰ ਇਸ ਤਰ੍ਹਾਂ ਦੇ ਨਾਲ ਸਮੋਕ ਵਗੈਰਾ ਕੀਤਾ ਗਿਆ ਹੁੰਦਾ, ਜਾਂ ਉਹਦਾ ਸਵਾਦ ਵਧਾਉਣ ਵਾਸਤੇ ਉਸਨੂੰ ਕਈ ਵਾਰੀ ਲੌਂਗ ਟਾਈਮ ਤੱਕ ਵੀ ਉਹਨੂੰ ਜਿਹੜਾ ਉਹ ਸਟੋਰ ਕੀਤਾ ਗਿਆ ਗਿਆ ਹੁੰਦਾ, ਉਹਦੇ ਵਿੱਚ ਕੁਝ ਇੱਦਾਂ ਦੀਆਂ ਚੀਜ਼ਾਂ ਪਾਈਆਂ ਹੁੰਦੀਆਂ ਕਿ ਉਹਦਾ ਟੇਸਟ ਖਰਾਬ ਨਾ ਹੋਵੇ, ਉਹ ਲੰਮੇ ਸਮੇਂ ਤੱਕ ਸਟੋਰ ਕੀਤਾ ਰਹਿ ਸਕੇ। ਉਹ ਵੀ ਕਈ ਵਾਰੀ ਸਾਡੇ ਕੈਂਸਰ ਦਾ ਕਾਰਨ ਬਣ ਜਾਂਦਾ। ਹੁਣ ਕਿਉਂਕਿ ਪ੍ਰੋਸੈਸਡ ਮੀਟ ਨੂੰ ਕਾਰਸੀਨੋਜਨ ਕਾਰ ਜਿਹੜੇ ਉਹਦੇ ਇੱਕ ਗਰੁੱਪ ਦੇ ਵਿੱਚ ਰੱਖਿਆ ਗਿਆ, ਕਿਉਂਕਿ ਇਸ ਦੇ ਵਿੱਚ ਕੁਝ ਖਾਸ ਕੈਂਸਰ ਦਾ ਕਾਰਨ ਬਣਨ ਵਾਲੇ ਤੱਤ ਹੁੰਦੇ ਆ, ਜੋ ਪ੍ਰੋਸੈਸ ਕੀਤਾ ਹੋਇਆ ਮੀਟ ਹੈ। ਕਿਉਂਕਿ ਕੁਝ ਮੀਟ ਪ੍ਰੋਸੈਸਿੰਗ ਵਧੀਆ ਵੀ ਹੁੰਦੀ ਹੈ, ਲੇਕਿਨ ਜਿਵੇਂ ਨਾਈ ਇਹਦੇ ਵਿੱਚ ਕੀ ਹੁੰਦਾ ਕਿ ਕੁਝ ਜਿਵੇਂ ਪਿਊਰਿਨਸ ਦੇ ਵਿੱਚ ਨਾਈਟ੍ਰੇਟ ਅਤੇ ਨਾਈਟਰਾਈਟ ਸ਼ਾਮਲ ਹੁੰਦੇ ਆ, ਜੋ ਮੀਟ ਵਿੱਚ ਸੰਭਾਵੀ ਤੌਰ 'ਤੇ ਕੈਂਸਰ ਪੈਦਾ ਕਰਨ ਵਾਲੇ ਰਸ ਜਿਹੜੇ ਰਸਾਇਣ ਹੁੰਦੇ ਨੇ, ਕੈਮੀਕਲ ਹੁੰਦੇ ਨੇ, ਦਾ ਗਠਨ ਦਾ ਕਾਰਨ ਬਣ ਸਕਦੇ ਆ, ਕਿਉਂਕਿ ਉਹ ਕਿਸੇ ਨੂੰ ਪ੍ਰੋਸੈਸ ਕਰਕੇ ਲੌਂਗ ਟਾਈਮ ਤੱਕ ਸਟੋਰ ਕਰਕੇ ਕਿ ਉਹ ਖਰਾਬ ਨਾ ਹੋਵੇ, ਉਹਦੇ ਵਿੱਚ ਕੁਝ ਇਸ ਤਰ੍ਹਾਂ ਦੇ ਕੈਮੀਕਲ ਜਿਹੜੇ ਨੇ ਉਹ ਪਾਏ ਹੁੰਦੇ ਨੇ ਜਾਂ ਕੁਝ ਰਸਾਇਣ ਜਿਹੜੇ ਨੇ। ਹੁਣ ਪ੍ਰੋਸੈਸਡ ਮੀਟ ਦੀ ਜ਼ਿਆਦਾ ਜਿਹੜੀ ਖਪਤ ਆ, ਉਹ ਕੋਲੋਰੈਕਟਲ ਕੈਂਸਰ ਦੇ ਜੋਖਮ ਨੂੰ ਵਧਾ ਸਕਦੀ ਹੈ। ਇਹ ਖੋਜਾਂ ਦੱਸਦੀਆਂ ਨੇ ਕਿ ਦੁਪਹਿਰ ਦੇ ਖਾਣੇ ਦੇ ਜਿਹੜੇ ਮੀਟ, ਜਿਵੇਂ ਹੌਟ ਡੋਗ ਆ ਜਾਂਦਾ, ਜਾਂ ਰਾਤ ਦੇ ਖਾਣੇ ਦੇ ਜਿਹੜੇ ਸੌਸ ਨਾਲੋਂ, ਜਿਵੇਂ ਬੇਕਨ ਜਾਂ ਨਾਸ਼ਤੇ ਦੇ ਦੇ ਜਿਹੜੇ ਸੌਸ ਨੇ ਦੇ ਅਸੀਂ ਯੂਜ਼ ਕਰਦੇ ਹਾਂ। ਹੁਣ ਰੈੱਡ ਮੀਟ ਕਿਸ ਤਰੀਕੇ ਦੇ ਨਾਲ ਕਰਦਾ? ਲਾਲ ਮੀਟ, ਉਹਦੇ ਵਿੱਚ ਕੁਝ ਮਿਸ਼ਰਣ ਜਾਂ ਕੁਝ ਆਇਰਨ ਜਾਂ ਹੀਮ ਆਇਨਸ ਜਿਹੜੇ ਨੇ, ਉਹ ਕੈਂਸਰ ਦੇ ਟਿਊਮਰ ਦੇ ਵਾਧੇ ਨੂੰ ਉਤਸ਼ਾਹਿਤ ਕਰਨ ਲਈ ਮੰਨਿਆ ਜਾਂਦਾ, ਯਾਨੀ ਕਿ ਵਧਾਉਣ ਦਾ ਕਾਰਨ ਮੰਨਿਆ ਜਾਂਦਾ, ਕਿਉਂਕਿ ਲਾਲ ਮੀਟ ਖਾਣਾ ਕੋਲੋਰੈਕਟਲ ਕੈਂਸਰ ਜਿਹੜੀ ਆ ਉਹਦੇ ਜੋਖਮ ਨੂੰ ਵਧਾ ਦਿੰਦਾ। ਇਸ ਕਰਕੇ ਜਿੰਨਾ ਵੀ ਤੁਸੀਂ ਲਾਲ ਮੀਟ ਨੂੰ ਜਿਵੇਂ ਪਕਾਇਆ ਜਾਂਦਾ ਜਾਂ ਉਹਨੂੰ ਗਰਿਲ ਕੀਤਾ ਜਾਂਦਾ ਜਾਂ ਬਾਰਬੀਕਿਊ ਯੂਜ਼ ਕਰਕੇ ਜਾਂ ਜੋ ਵੀ ਉਹਦੇ ਵਾਸਤੇ ਕੀਤਾ ਜਾਂਦਾ, ਉਹ ਉਸ ਦੇ ਨਾਲ ਕੈਂਸਰ ਦੇ ਜਿਹੜੇ ਕਾਰਨ ਆ, ਕੋਲੋਰੈਕਟਲ ਜਿਹੜੀ ਕੈਂਸਰ ਆ, ਇੱਕ ਉਹਦੇ ਕਾਰਨ ਜ਼ਿਆਦਾ ਹੁੰਦੇ ਐਡ ਕਰਦੇ ਨੇ। ਹੁਣ ਤਲੇ ਹੋਏ ਭੋਜਨ।
ਤਲਣ ਦੀ ਜਿਹੜੀ ਪ੍ਰਕਿਰਿਆ ਦੇ ਦੌਰਾਨ ਭੋਜਨ ਅਤੇ ਤੇਲ ਉਹਦੇ ਵਿੱਚ ਕੋਈ ਰਸਾਇਣਿਕ ਜਿਹੜੀਆਂ ਤਬਦੀਲੀਆਂ ਦੇ ਵਿੱਚੋਂ ਗੁਜ਼ਰਦੇ ਆ, ਕੈਮੀਕਲ ਚੇਂਜ ਆਉਂਦੀਆਂ ਨੇ ਉਹਦੇ ਅੰਦਰ, ਅਤੇ ਇਸ ਤਰ੍ਹਾਂ ਦੇ ਪਦਾਰਥ ਜਦੋਂ ਬਣਾਉਣ ਦੇ ਸਮੇਂ ਸੁਭਾਵੀ ਤੌਰ 'ਤੇ ਕੈਂਸਰ ਦਾ ਕਾਰਨ ਬਣ ਸਕਦੇ, ਕਿਉਂਕਿ ਤਲੇ ਹੋਏ ਭੋਜਨ ਦੀ ਜਿਹੜੀ ਖਪਤ ਹੈ ਉਹ ਵੀ ਕੈਂਸਰ ਦੇ ਜੋਖਮ ਨਾਲ ਜੁੜੀ ਮੰਨੀ ਜਾਂਦੀ ਹੈ। ਜਿਹੜੇ ਨਤੀਜੇ ਕੱਢੇ ਨੇ, ਜਿਵੇਂ ਗੈਸਟ੍ਰਿਕ ਕੈਂਸਰ ਸਾਡੇ ਮਿਹਦੇ ਨਾਲ ਸੰਬੰਧਿਤ ਨੇ ਜਿਹੜੇ। ਹੁਣ ਜ਼ਿਆਦਾ ਪੱਕੇ ਹੋਏ ਭੋਜਨ ਇਹ ਜਾਨਵਰਾਂ ਦੇ ਜੋ ਖੋਜਾਂ ਕੀਤੀਆਂ ਗਈਆਂ, ਜਿਵੇਂ ਮਾਸ, ਪੋਲਟਰੀਸ, ਸੂਰ, ਮੱਛੀ ਨੂੰ ਜ਼ਿਆਦਾ ਹਾਈ ਟੈਂਪਰੇਚਰ 'ਤੇ, ਖਾਸ ਕਰਕੇ ਖੁੱਲ੍ਹੀ ਅੱਗ ਦੇ ਵਿੱਚ ਜੋ ਸਿੱਧਾ ਤਲਦੇ ਉਹਦੇ ਅੱਗ ਦੇ ਉੱਪਰ ਰੱਖ ਕੇ ਤਲਣ ਜਾਂ ਗਰਿੱਲ ਕਰਨ ਨਾਲ ਛਾਤੀ, ਕੋਲਨ, ਜਿਗਰ, ਫੇਫੜੇ ਅਤੇ ਪ੍ਰੋਸਟੇਟ ਦੇ ਕੈਂਸਰ ਦੇ ਕਾਰਨ ਵੱਧ ਜਾਂਦੇ ਨੇ ਉਹਦੇ, ਕਿਉਂਕਿ ਇਹਨਾਂ ਭੋਜਨਾਂ ਨੂੰ ਜਦੋਂ ਉੱਚੇ ਤਾਪਮਾਨ, ਕਿ ਹਾਈ ਟੈਂਪਰੇਚਰ 'ਤੇ ਪਕਾਉਣ ਨਾਲ ਕੁਝ ਰਸਾਇਣ ਪੈਦਾ ਹੁੰਦੇ ਇਹਨਾਂ ਦੇ ਅੰਦਰ, ਜਿਹੜੇ ਫਿਰ ਕੈਂਸਰ ਦੇ ਜੋਖਮ ਨੂੰ ਵਧਾ ਸਕਦੇ ਆ। ਜਿਵੇਂ ਹੈਮਬਰਗ, ਸੂਰ ਦਾ ਮਾਸ, ਬੇਕਨ, ਸੌਸੇਜ, ਕਈ ਤਰ੍ਹਾਂ ਦੇ ਜਿਵੇਂ ਲਾਲ ਮੀਟ, ਇਹਨਾਂ ਨੂੰ ਬੜੇ ਉੱਚੇ ਹਾਈ ਟੈਂਪਰੇਚਰ 'ਤੇ ਗਰਿੱਲ ਕਰਦੇ ਆ, ਇਹ ਫਿਰ ਕੈਂਸਰ ਦੇ ਕਾਰਨ ਬਣ ਸਕਦੇ। ਹੁਣ ਖੰਡ ਜਿਹੜੀ ਅਸੀਂ ਆਮ ਲੈਂਦੇ ਹਾਂ ਜਾਂ ਰਿਫਾਈਨਡ ਕਾਰਬੋਹਾਈਡਰੇਟਸ, ਅਗਰ ਜ਼ਿਆਦਾ ਖੰਡ ਦੀ ਖਪਤ ਜਿਹੜੀ ਅਸੀਂ ਲੈਂਦੇ ਹਾਂ ਉਹ ਵੀ ਕੈਂਸਰ ਦੇ ਵਿਕਾਸ ਦੇ ਨਾਲ ਜੁੜੀ ਗਈ ਹੈ। ਛਾਤੀ ਦੇ, ਕੋਲੋਰੈਕਟਲਸ ਦੇ, ਪੈਨਕ੍ਰੀਆ ਦੇ ਕੈਂਸਰ ਉਹਦੇ ਨਾਲ ਜੋਖਮ ਵੱਧ ਸਕਦਾ, ਕਿਉਂਕਿ ਭਾਰ ਵੱਧ ਜਾਂਦਾ ਇਹਦੇ ਨਾਲ। ਜਿੰਨਾ ਤੁਸੀਂ ਰਿਫਾਈਨਡ ਕਾਰਬੋਹਾਈਡਰੇਟਸ ਲਓਗੇ, ਉਨਾ ਤੁਹਾਡਾ ਵਜ਼ਨ ਵੱਧ ਸਕਦਾ, ਜਿਹੜਾ ਫਿਰ ਕੈਂਸਰ ਦਾ ਕਾਰਨ ਬਣ ਸਕਦਾ, ਕਿਉਂਕਿ ਰਿਫਾਈਨਡ ਕਾਰਬੋਹਾਈਡਰੇਟਸ ਕਈ ਤਰ੍ਹਾਂ ਦੇ ਕੈਂਸਰ ਦੇ ਜੋਖਮ ਵੀ ਵਧਾਉਂਦਾ, ਜੋ ਕਿ ਇਹਦੇ 'ਤੇ ਖੋਜਾਂ ਕੀਤੀਆਂ ਗਈਆਂ ਨੇ। ਇਸ ਤਰੀਕੇ ਦੇ ਨਾਲ ਸ਼ਰਾਬ ਸ਼ਰਾਬ ਪੀਣ ਨਾਲ ਵੀ ਕਈ ਤਰ੍ਹਾਂ ਦੇ ਕੈਂਸਰ ਹੋਣ ਦਾ ਖਤਰਾ ਵੱਧ ਸਕਦਾ, ਜਿਵੇਂ ਸਿਰ ਦੀ, ਗਰਦਨ ਦੀ, ਠੋਡੀ ਦੀ, ਕੋਲਨ ਦੀ ਜਿਹੜੀ ਹੈ, ਜਿਗਰ ਜਾਂ ਔਰਤਾਂ ਦੇ ਵਿੱਚ ਛਾਤੀ ਦੀ। ਇਹ ਸ਼ਰਾਬ ਜਿਹੜੀ ਹੈ ਇਹਨਾਂ ਦੇ ਖਤਰੇ ਨੂੰ ਵਧਾ ਦਿੰਦੀ ਹੈ। ਇਸ ਕਰਕੇ ਜਿਹੜੇ ਪ੍ਰੋਸੈਸਡ ਫੂਡ ਨੇ, ਇਸ ਤੋਂ ਇਲਾਵਾ ਜਿਹੜੇ ਰਿਫਾਈਨਡ ਕਾਰਬੋਹਾਈਡਰੇਟਸ ਨੇ, ਜ਼ਿਆਦਾ ਟੈਂਪਰੇਚਰ 'ਤੇ ਤਲੇ ਹੋਏ, ਗ੍ਰਿਲਡ ਕੀਤੇ ਹੋਏ ਔਰ ਸਟੋਰਡ ਕੀਤੇ ਹੋਏ, ਜਿਹੜੇ ਲੰਮੇ ਸਮੇਂ ਤੱਕ ਅਸੀਂ ਡੱਬਾ ਬੰਦ ਲੈ ਕੇ ਆਉਂਦੇ ਹਾਂ, ਉਹ ਕੈਂਸਰ ਦੇ ਜੋਖਮ ਨੂੰ ਵਧਾ ਸਕਦੇ ਆ। ਕੱਲ੍ਹ ਨੂੰ ਆਪਾਂ ਗੱਲ ਕਰਾਂਗੇ ਕਿ ਕੈਂਸਰ ਨੂੰ ਘਟਾ ਕਿਹੜੇ ਸਕਦੇ, ਹੈਲਪ ਕਿਹੜੇ। ਕੱਲ੍ਹ ਨੂੰ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਅੱਜ ਇੰਨਾ ਹੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਗੁਜ਼ਾਰਿਸ਼ ਹੈ, ਬੇਨਤੀ ਹੈ। ਮਿਹਰਬਾਨੀ, ਸਤਿ ਸ੍ਰੀ ਅਕਾਲ।